ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਆਪਣੇ ਜ਼ਿਲ੍ਹੇ ਨੇ ਪਹਿਲੀ ਵਾਰ ਜਿਹੜਾ ਇਹ ਐਡਾ ਵਧੀਆ ਉਪਰਾਲਾ ਕੀਤਾ ਹੈ ਸੋਲਰ ਦਾ, ਕਿਉਂਕਿ ਕੀ ਛੱਡ ਜਾਣਾ ਪਿੱਛੇ, ਇਹ ਮਾਇਨੇ ਰੱਖਦਾ ਏ, ਕੀ ਲੈ ਕੇ ਜਾਣਾ ਇਹ ਪਿੱਛੇ। ਦੂਜੀ ਗੱਲ ਇਹ ਹੁੰਦੀ ਹੈ ਕਿ ਅਸੀਂ ਸਾਰੇ ਬੜੇ ਸੁਹਿਰਦ ਹਾਂ, ਜਿਹੜੇ ਗੁਰਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਇੱਕੋ ਗੱਲ ਸਾਹਮਣੇ ਆਉਂਦੀ ਹੈ, ਪਵਨ ਗੁਰੂ ਗੁਰੂ ਦੀ ਸੁਣ, ਗੁਰਬਾਣੀ ਸੁਣਦੇ ਹਾਂ ਪਰ ਗੁਰੂ ਦੀ ਨਹੀਂ ਸੁਣਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਅਸੀਂ ਡੀਸੀ ਚੱਲ ਸੀ, ਇਸ ਕਰਕੇ ਮੈਂ ਡੀਸੀ ਸਾਰੇ ਕਿਸਾਨਾਂ ਨੂੰ ਅਸੀਂ ਨਹੀਂ ਦੇ ਪਾਵਾਂਗੇ। ਇਸ ਕਰਕੇ ਸਾਡੇ ਇਹ ਸੀ ਕਿ ਪਹਿਲਾਂ ਆਪਾਂ ਲੱਕੀ ਡਰਾਅ ਮੁਤਾਬਿਕ, ਕਿਉਂਕਿ ਜ਼ਿਲ੍ਹੇ ਦੀ ਵੀ ਆਪਣੀ ਫੰਡਿੰਗ ਵੀ ਸੀਮਿਤ ਹੈ ਤੇ ਸਾਡੇ ਕੋਲ ਵੀ ਇਹ ਨਹੀਂ ਕਿ ਸਾਡਾ ਬਹੁਤ ਵੱਧ ਲੋਕਾਂ ਨੂੰ ਇਹਨਾਂ ਦੇ ਵੱਧ ਲੋਕਾਂ ਨੂੰ ਪਰਮਿਸ਼ਨ ਨਹੀਂ। ਤੇ ਅੱਜ ਜਿਵੇਂ ਜਿਵੇਂ ਪੰਚਾਇਤ ਸਕੱਤਰ ਹੋ ਗਿਆ, ਪਟਵਾਰੀ ਸਾਹਿਬ ਹੋ ਗਏ, ਕੋਆਪਰੇਟਿਵ ਸੈਕਟਰੀ ਹੋ ਗਏ, ਉਹਨਾਂ ਨੂੰ ਅਸੀਂ ਇਹੀ ਕਹਿੰਦੇ ਸੀ ਲੋਕਾਂ ਨੂੰ ਵੀ ਜਾਗਰੂਕ ਕਰੀਏ। ਆਪਣੇ ਕੋਲ ਕਿਸਾਨ ਨੇ ਜਿਹੜੇ ਆਪ ਹੀ ਰਜਿਸਟਰ ਕੀਤੇ, ਜਿਹੜੇ ਆਪ ਹੀ ਆਪਣੇ ਮੋਬਾਈਲ ਤੇ ਆਪ ਹੀ ਤੇ ਆਪਣੇ ਕੋਲ ਕਣਕ ਹੈਗਾ ਜੀ, ਕਣਕ ਦੀ ਇੰਨਾ ਛੇਤੀ ਤੁਸੀਂ ਅਗੇਤਰੀ ਸੀ ਤੁਹਾਡੀ ਕੋਈ ਪ੍ਰੋਬਲਮ?
ਸੋਲਵ ਕੀਤੀ ਸੀ।
ਅੱਛਾ, ਮੋਬਾਈਲ ਜੀ
ਹਾਂ।
ਜਿਹੜੀ ਤੁਸੀਂ ਅਗੇਤਰੀ ਬਿਜਾਈ, ਜਿੰਨੇ ਵੀ ਕਿਸਾਨ ਵੀਰ ਮੀਟਿੰਗ ਤੇ ਆਏ ਆ, ਆਪਾਂ ਇਹੀ ਗੱਲ ਕਰਨੀ ਆ ਵੀ ਕਣਕ ਦੀ ਬਿਜਾਈ ਥੋੜ੍ਹੀ ਜਿਹੀ ਪਿਛੇਤੀ ਕਰ ਦਿਓ, ਕਿਉਂਕਿ ਪਿਛਲੇ ਸਾਲ ਜਿਹੜਾ ਆਪਣੇ ਸੁੰਡੀ ਦਾ ਹਮਲਾ ਹੋਇਆ ਹੈ, ਉਹਦਾ ਮੁੱਖ ਕਾਰਨ ਟੈਂਪਰੇਚਰ ਰਿਹਾ ਹੈ।
K C Jagbani ਤੋਂ K C Seka, G C Mohali ਤੋਂ ਜਗਜੀਤ ਸਿੰਘ ਉਗੋਕੇ, ਹਰਪ੍ਰੀਤ ਸਿੰਘ
ਅੱਜ ਜੀ ਜ਼ਿਲ੍ਹਾ ਪ੍ਰਸ਼ਾਸਨ ਬਰਨਾਲਾ ਵੱਲੋਂ ਜਿਹੜੇ ਲੱਕੀ ਡਰਾਅ ਅਸੀਂ ਚਲਾਏ ਸੀ, ਉਹਦਾ ਅੱਜ ਜਿਹੜੇ ਸਨਮਾਨ ਪੱਤਰ ਨੇ ਅਤੇ ਜਿਹੜੇ ਚੈੱਕਸ ਨੇ ਉਹ ਵੰਡਿਆ ਗਿਆ। ਇਹਨਾਂ ਦੇ ਖਾਤੇ ਦੇ ਵਿੱਚ ਅਸੀਂ ਪੈਸੇ ਪਾਏ ਨੇ ਅਤੇ ਇਹਦਾ ਸਾਡੇ ਮੇਨ ਮਕਸਦ ਇਹੀ ਸੀ, ਲੱਕੀ ਡਰਾਅ ਕੰਪੀਟੀਸ਼ਨ ਆਪਾਂ ਬਰਨਾਲਾ ਜ਼ਿਲ੍ਹੇ ਦੇ ਵਿੱਚ ਚਲਾਏ, ਇਹਦਾ ਮੇਨ ਮਕਸਦ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਮਦਦ ਕਰਨ ਵਾਸਤੇ, ਵਿੱਤੀ ਸਹਾਇਤਾ ਮਿਲਣ ਵਾਸਤੇ। ਅਤੇ ਜਿਹੜਾ ਪ੍ਰੋਸੀਜਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਪਣਾਇਆ ਗਿਆ, ਉਹ ਪ੍ਰੋਸੀਜਰ ਇਹ ਸੀਗਾ, ਆਪਾਂ ਇੱਕ ਸਿੰਗਲ ਪੋਰਟਲ ਬਣਾਇਆ ਸੀ ਜਿਹਦੇ ਵਿੱਚ ਪਹਿਲਾਂ ਕਿਸਾਨ ਰਜਿਸਟਰ ਕਰਨਗੇ ਆਪਣੇ ਨਾਂ ਅਤੇ ਮੋਬਾਇਲ ਨੰਬਰ 'ਤੇ। ਉਸ ਤੋਂ ਬਾਅਦ ਉਹ ਟਾਈਮ ਸਟੈਂਡ ਫੋਟੋ ਉਹ ਅਪਲੋਡ ਕਰਨਗੇ ਜੀ, ਹਾਰਵੈਸਟਿੰਗ ਤੋਂ ਪਹਿਲਾਂ, ਵੱਢਣ ਤੋਂ ਬਾਅਦ ਅਤੇ ਵੱਢਣ ਵਾਲੇ ਦਿਨ। ਅਤੇ ਉਸ ਤੋਂ ਬਾਅਦ ਸਾਡੇ ਸਾਡੇ ਸਰਕਾਰੀ ਮੁਲਾਜ਼ਮ ਨੇ ਉਹ ਮੌਕੇ 'ਤੇ ਜਾ ਕੇ ਵੈਰੀਫਾਈ ਕਰਨਗੇ ਵਾਕਈ ਜਿਹੜੀ ਕਮਿਟਮੈਂਟ ਹੈ ਉਹ ਸਹੀ ਹੈ ਕਿ ਨਹੀਂ। ਉਸ ਤੋਂ ਬਾਅਦ ਲੱਕੀ ਡਰਾਅ ਦੇ ਮੁਤਾਬਿਕ, ਜਿਹੜੀ ਸਾਡੀ ਰੈਂਡਮਾਈਜੇਸ਼ਨ ਦੇ ਮੁਤਾਬਿਕ ਅਸੀਂ ਪੱਚੀ ਕਿਸਾਨਾਂ ਨੂੰ ਚੁਣਿਆ ਗਿਆ ਪਹਿਲੀ ਲੱਕੀ ਡਰਾਅ, ਅਤੇ ਇਹਦੇ ਵਿੱਚ ਪਹਿਲੇ ਤਿੰਨ ਕਿਸਾਨਾਂ ਨੂੰ ਆਪਾਂ ਵੀਹ ਹਜ਼ਾਰ, ਪੰਦਰਾਂ ਹਜ਼ਾਰ, ਦਸ ਹਜ਼ਾਰ ਦਾ ਇਨਾਮ ਉਹਨਾਂ ਦੇ I F S C ਖਾਤੇ ਵਿੱਚ ਪਾਉਣੀ ਹੈ। ਉਸ ਤੋਂ ਬਾਅਦ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਢਾਈ ਢਾਈ ਹਜ਼ਾਰ ਦਾ ਮੋਨੀਟਰੀ ਅਮਾਉਂਟ ਉਹਨਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਹੋਊਗਾ ਜੀ। ਇਹ ਜਿਹੜੀ ਪ੍ਰੋਸੀਜਰ ਹੈ, ਉਹ ਅਗਲੇ ਸੱਤ ਹਫ਼ਤੇ ਤੱਕ ਚੱਲਣੀ ਹੈ। ਸਾਡਾ ਮੇਨ ਮਕਸਦ ਇਹੀ ਸੀ, ਸੱਤ ਲੱਖ ਸਾਡਾ ਪ੍ਰਾਈਜ਼ ਅਮਾਉਂਟ ਹੈ ਤੇ ਇਹਦੇ ਵਿੱਚ ਲੋਕ ਤੇ ਕਿਸਾਨ ਵੱਧ ਤੋਂ ਵੱਧ ਸ਼ਮੂਲੀਅਤ ਕਰਨ। ਐਸਪੈਸ਼ਲੀ ਛੋਟੇ ਕਿਸਾਨਾਂ ਨੂੰ ਅਸੀਂ ਪਾਰਟਿਸਪੇਟ ਕਰਨ ਦਾ ਉਮੀਦ ਕਰਦੇ ਸੀ। ਕਾਫੀ ਪਾਰਟਿਸਪੇਸ਼ਨ ਸਾਡੇ ਹੋਏ ਨੇ। ਸਾਡੇ ਇਹ ਕੋਸ਼ਿਸ਼ ਹੈ ਘੱਟ ਤੋਂ ਘੱਟ ਪਰਾਲੀ ਦੇ ਇੰਸੀਡੈਂਟ, ਪਰਾਲੀ ਪਰਾਲੀ ਨੂੰ ਅੱਗ ਲੱਗਣ ਦਾ ਇੰਸੀਡੈਂਟ ਹੋਵੇ ਤੇ ਬਰਨਾਲੇ ਵੀ ਸਾਡਾ ਇਹ ਕੋਸ਼ਿਸ਼ ਹੈ ਕਾਫੀ ਘੱਟ ਆਪਾਂ ਇੰਸੀਡੈਂਟਸ ਪਿਛਲੇ ਸਾਲ ਦੇ ਮੁਤਾਬਿਕ ਕਰਾਈਏ।
ਹਾਂਜੀ, ਅਸੀਂ ਤਾਂ ਪਰਾਲੀ ਨੂੰ ਬਹੁਤ ਇਸ ਕਰਕੇ ਖੁਸ਼ੀ ਵਾਲੀ ਗੱਲ ਹੀ ਮੰਨਦੇ ਹਾਂ ਵੀ ਪਰਾਲੀ ਸਾੜਨੀ ਨਹੀਂ ਚਾਹੀਦੀ। ਮਤਲਬ ਹਰੇਕ ਨੂੰ ਇਹੀ ਧਾਰਨਾ ਦਿੰਦੇ ਹਾਂ ਵੀ ਅਸੀਂ ਵੀ ਗੰਡਾ ਪੰਜ ਚਾਰ ਸਾਲ ਹੋ ਗਏ, ਮਤਲਬ ਚਾਲੀ ਅਸੀਂ ਚਾਲੀ ਪੰਜਾਹ ਕੁ ਏਕੜ ਦੀ ਖੇਤੀ ਕਰਦੇ ਹਾਂ।
ਕਿੰਨੇ ਏਕੜ ਦੀ ਤੁਸੀਂ ਖੇਤੀ ਕਰ ਕਿੰਨੇ ਟਾਈਮ ਸਾਰੇ ਦੇ ਵਿੱਚ ਪਰਾਲੀ
ਹਾਂ, ਸਾਰੇ ਦੇ ਵਿੱਚ ਹੀ ਕਈ ਗੱਲਾਂ ਮਲਚਰ ਵੀ ਫੇਰ ਦਿੰਦੇ ਹਾਂ, ਕਈ ਗੱਲਾਂ ਪਲਾਉ ਫੇਰ ਕੇ ਵੀ ਮਤਲਬ ਕਰ ਲੈਂਦੇ ਹਾਂ। ਨਹੀਂ, ਸਾਨੂੰ ਤਾਂ ਜੀ ਬਹੁਤ ਖੁਸ਼ੀ ਦੀ ਗੱਲ ਆ ਵੀ ਸਾਰੇ ਕਿਸਾਨਾਂ ਨੂੰ ਇਸ ਮਗਰ ਝੁਕਾਅ ਮਗਰ ਜਾਣਾ ਚਾਹੀਦਾ ਨਾ, ਵੀ ਅੱਗ ਲਾਉਣੀ ਨਹੀਂ ਚਾਹੀਦੀ, ਵੀ ਬਹੁਤ ਵਧੀਆ ਚੀਜ਼ ਆ ਪ੍ਰਦੂਸ਼ਣ ਤੋਂ।
ਪ੍ਰਸ਼ਾਸਨ ਦਾ ਪਹਿਲਾਂ ਦੇ ਮੁਕਾਬਲੇ ਕਿੰਨਾ ਕੁ ਫਰਕ ਹੈ ਜੀ ਪਰਾਲੀ ਨੂੰ?
ਐਤਕੀ ਤਾਂ ਬਹੁਤ ਫਰਕ ਆ ਜੀ, ਐਤਕੀ ਤਾਂ ਬਿਲਕੁਲ ਹੀ ਮਾੜਾ ਮੋਟਾ ਹੀ ਆ। ਇਹ ਤਾਂ ਕੋਈ ਟਾਮਾ ਬੰਦੇ ਅੱਗ ਲਾ ਰਿਹਾ।
ਲੋਕਾਂ 'ਚ ਅਵੇਅਰਨੈਸ ਆਉਣ 'ਤੇ
ਹਾਂ, ਬਹੁਤ ਆ, ਜਿਵੇਂ ਹੁਣ ਆਪਾਂ ਪਿੰਡਾਂ 'ਚੋਂ ਆਉਂਦੇ ਹਾਂ, ਉਸ ਕਰਕੇ ਹਰੇਕ ਬੰਦੇ ਨੂੰ ਹੋ ਜਾਂਦਾ ਵੀ ਇਹਨਾਂ ਨੂੰ ਬਹੁਤ ਵਧੀਆ, ਮਤਲਬ ਕਿਉਂ ਮੂਹਰੇ ਗਰੋਥ ਕਰਦੀ ਆ ਫਸਲ ਵਧੀਆ, ਠੀਕ ਆ ਕਿ ਨਹੀਂ, ਇਹਦੇ ਵਿੱਚ ਵਾਹ ਦਿੰਦੇ ਹਾਂ, ਆਹ ਚੱਕਰ ਆ।
ਕੋਈ ਸਮੱਸਿਆ ਤਾਂ ਨਹੀਂ ਆਉਂਦੀ ਪਰਾਲੀ?
ਨਹੀਂ ਨਹੀਂ, ਕੋਈ ਸਮੱਸਿਆ ਨਹੀਂ।
ਕੀ ਫਾਇਦਾ ਹੁੰਦਾ ਪਰਾਲੀ ਤੁਸੀਂ ਵਿੱਚ ਵਿਚਾਰ?
ਪਰਾਲੀ ਤਾਂ ਬਸ ਖਾਦ ਬਣਦਾ ਨਾਲ, ਜੇ ਬੰਦਾ ਨਾ ਥੋੜ੍ਹੀ ਜਿਹੀ ਮਿਹਨਤ ਆਉਂਦੀ ਆ ਵੀ ਖਰਚਾ ਆਉਂਦਾ, ਉਹ ਤਾਂ ਬਹੁਤ ਵਧੀਆ ਚੀਜ਼ ਆ।
ਜ਼ਿਲ੍ਹਾ ਬਰਨਾਲਾ ਵੱਲੋਂ ਵਿਲੱਖਣ ਪਹਿਲ ਕਦਮੀ ਕਰਦੇ ਹੋਏ ਲੱਕੀ ਡਰਾ ਪਰਾਲੀ ਨਾਂ ਦੀ ਸਕੀਮ ਜਿਹੜੀ ਆ ਉਹ ਲਾਂਚ ਕੀਤੀ ਗਈ ਸੀ। ਇਸ ਸਕੀਮ ਦੇ ਵਿੱਚ ਵੀਹ ਅਕਤੂਬਰ ਤੱਕ ਅਸੀਂ ਔਨਲਾਈਨ ਐਪਲੀਕੇਸ਼ਨਸ ਲਈਆਂ, ਜਿਹੜੇ ਕਿਸਾਨਾਂ ਨੇ ਪਿਛਲੇ ਸਮੇਂ ਦੌਰਾਨ ਪਰਾਲੀ ਨੂੰ ਅੱਗ ਨਹੀਂ ਲਗਾਈ। ਇਸ ਸਕੀਮ ਦੇ ਵਿੱਚ ਹਰ ਹਫ਼ਤੇ ਇੱਕ ਲੱਖ ਰੁਪਏ ਦੇ ਜਿਹੜੇ ਇਨਾਮ ਕੱਢੇ ਜਾਣੇ ਆ। ਉਸੇ ਲੜੀ ਦੇ ਵਿੱਚ ਪਹਿਲੇ ਹਫ਼ਤੇ ਇੱਕ ਲੱਖ ਰੁਪਏ ਦਾ ਇਨਾਮ ਕੱਢਿਆ ਗਿਆ। ਇਸ ਸਕੀਮ ਦੇ ਵਿੱਚ ਇੱਕ ਲੱਖ ਦੇ ਵਿੱਚ ਪਹਿਲੇ ਕਿਸਾਨ ਨੂੰ ਵੀਹ ਹਜ਼ਾਰ, ਦੂਸਰੇ ਨੂੰ ਪੰਦਰਾਂ ਹਜ਼ਾਰ, ਤੀਸਰੇ ਨੂੰ ਦਸ ਹਜ਼ਾਰ ਅਤੇ ਹੋਰ ਜਿਹੜੇ ਬਾਈ ਕਿਸਾਨ ਆ ਉਹਨਾਂ ਨੂੰ ਪੱਚੀ ਪੱਚੀ ਸੌ ਰੁਪਏ ਦੇ ਇਨਾਮ ਜਿਹੜੇ ਆ ਉਹ ਦਿੱਤੇ ਜਾ ਰਹੇ ਆ। ਗੱਲ ਸਿਰਫ ਇਨਾਮਾਂ 'ਤੇ ਨਹੀਂ ਰੁਕਦੀ ਗੀ, ਇੱਕ ਹੌਸਲਾ ਅਫਜ਼ਾਈ ਹੁੰਦੀ ਆ ਕਿਸਾਨ ਦੀ, ਕਿਉਂਕਿ ਪ੍ਰਸ਼ਾਸਨ ਜਿਹੜਾ ਇਹਨਾਂ ਦੀ ਪਹਿਲ ਕਦਮੀ ਨੂੰ ਦੇਖਦੇ ਹੋਏ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਹੈਗਾ ਖੜ੍ਹਾ ਏ। ਕਿਸੇ ਵੀ ਕਿਸਮ ਦੀ ਜਿਹੜੀ ਇਹਨਾਂ ਨੂੰ ਖੇਤੀਬਾੜੀ ਦੇ ਲਈ ਕੋਈ ਜ਼ਰੂਰਤ ਹੈ, ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜੀ ਹੈਗੀ ਇਹਨਾਂ ਕਿਸਾਨਾਂ ਦੀ ਅਸੀਂ ਜਿਹੜੀ ਹੈਗੀ ਆ ਸੇਵਾ ਕਰਾਂਗੇ ਅਤੇ ਅੱਗੇ ਵੀ ਜਿਹੜਾ ਹੈਗਾ ਮਹਿਕਮਾ ਇਹਨਾਂ ਦੇ ਨਾਲ ਇਸ ਤਰ੍ਹਾਂ ਹੀ ਖੜ੍ਹਾ ਰਹੂਗਾ।
ਹਾਂ ਜੀ, ਬਹੁਤ ਫਰਕ ਆ ਜੀ। ਐਤਕੀ ਹੁਣ ਐਂ ਲਾ ਲਓ ਜੀ, ਦਮੇ ਦੀ ਪ੍ਰੋਬਲਮ ਹੈ, ਘਰੇ ਮਰੀਜ਼ ਨੇ ਜੀ, ਐਤਕੀ ਬਹੁਤ ਸੌਖੇ ਨੇ ਉਹ। ਮੇਰੇ ਚਾਚਾ ਜੀ ਨੂੰ ਹੁੰਦਾ ਜੀ, ਉਹ ਐਤਕੀ ਬਹੁਤ ਸੌਖੇ ਨੇ। ਪਿਛਲੇ ਸਾਲ ਜਿਵੇਂ ਇੱਦੋਂ ਪਿਛਲੇ ਸਾਲ ਬਹੁਤ ਔਖੇ ਹੁੰਦੇ, ਡਾਕਟਰ ਦੇ ਲੈ ਕੇ ਭੱਜਦੇ, ਐਤਕੀ ਜਮਾਂ ਹਜੇ ਤੱਕ ਨੋਰਮਲ ਨੇ ਜੀ। ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ, ਕੋਈ ਸਾਹ ਦੀ ਨਹੀਂ, ਹਜੇ ਤੱਕ ਕੋਈ ਨਹੀਂ ਅੱਗ ਲੱਗ ਰਹੀ।
ਬਹੁਤ ਖੁਸ਼ੀ ਦੀ ਗੱਲ ਹੈ ਜੀ ਜਿਹੜੀ ਇਹ ਇਨਾਮ ਵੰਡੇ ਗਏ ਨੇ ਜੀ। ਅਸੀਂ ਪੰਜ ਸਾਲ ਤੋਂ ਆਲੂ ਲਾਉਂਦੇ ਜੀ, ਵਿੱਚ ਹੀ ਮਗਚਰ ਕਰਕੇ ਸਾਰੀ ਵਿੱਚ ਹੀ ਗਾਲਦੇ ਆਲੂ, ਸੌ ਗੱਟਾ ਵੱਧ ਨਿਕਲਦਾ ਜੀ ਜੇ ਆਪਾਂ ਮਗਚਰ ਕਰਕੇ ਲਾਈਏ ਵੱਧ। ਬਹੁਤ ਵੱਡੇ ਵੱਡੇ ਆਲੂ ਹੁੰਦੇ ਨੇ, ਬਹੁਤ ਖੇਤੀ ਸੁੰਦਰ ਹੁੰਦੀ ਹੈ ਜੀ। ਤੇਲ ਜ਼ਰੂਰ ਵੱਧ ਮੱਚਦਾ ਜੀ।
ਪੰਜ ਹਜ਼ਾਰ ਦਾ ਇੱਕ ਇੱਕ ਕਿੱਲੇ 'ਤੇ ਖਰਚਾ ਆ ਜਾਂਦਾ ਜੀ, ਇੰਨਾ ਤੇਲ ਮੱਚਦਾ ਜੀ। ਇੰਨੀ ਬੜੀ ਖੁਸ਼ੀ ਦੀ ਗੱਲ ਹੈ। ਹੁਣ ਵੱਧ ਤੋਂ ਵੱਧ ਅਸੀਂ ਕਹੀ ਜਾਂਦੇ ਹਾਂ, ਸਾਨੂੰ ਦੇਖ ਦੇਖ ਹਟੀ ਜਾਂਦੇ ਨੇ। ਇੱਕ ਤਾਂ ਜਮੀ ਨਹੀਂ ਲਾਈ ਜੀ ਅੱਗ ਸਾਡੇ ਪਿੰਡ ਦੇ ਕਿਸੇ ਨੇ ਵੀ ਨਹੀਂ ਪੂਰਾ ਵੀ ਲਾਈ ਜੀ ਅੱਗ।
ਠੀਕ ਹੈ ਸਰ, ਇਹ ਹੈ ਤਾਂ ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਜਿਹੜਾ ਅੱਗ ਲਾਉਣ ਤੋਂ ਰੋਕਿਆ ਜਾ ਰਿਹਾ, ਪਰ ਅੱਗ ਨਾ ਲਾਉਣ ਦੇ ਲਈ ਆਪਾਂ ਨੂੰ ਥੋੜ੍ਹੀਆਂ ਦਿੱਕਤਾਂ ਵੀ ਝੱਲਣੀਆਂ ਪੈ ਰਹੀਆਂ ਨੇ। ਜੋ ਮੁਸ਼ਕਲਾਂ ਨੇ ਤੇਲ ਦਾ ਖਰਚਾ, ਵਾਹੀ ਦਾ ਖਰਚਾ, ਛੋਟੇ ਜ਼ਿਮੀਂਦਾਰ ਦੇ ਉੱਪਰ ਦੀ ਹੋ ਕੇ ਸੰਦ ਸੰਦੇੜੇ ਦਾ, ਜੋ ਕਿ ਇਸ ਤਰ੍ਹਾਂ ਇਸ ਸਾਲ ਬਹੁਤ ਸਬਸਿਡੀਆਂ ਨਿਕਲੀਆਂ ਨੇ ਅੱਸੀ ਪਰਸੈਂਟ ਵਾਲੀਆਂ, ਗਰੁੱਪ ਵਾਈਜ਼, ਸਿੰਗਲ ਵਾਈਜ਼, ਉਹ ਵੱਧ ਤੋਂ ਵੱਧ ਜੇ ਦਿੱਤੀਆਂ ਦਿੱਤੀਆਂ ਜਾਣ ਤਾਂ ਹੋਰ ਘੱਟ ਸਕਦਾ। ਅਸੀਂ ਸੁਪਰ ਸੀਡਰ ਨਾਲ ਕਣਕ ਝੋਨੇ ਬੀਜਦੇ ਹਾਂ, ਆਲੂ ਦਾ ਉਪਰਾਲਾ ਕਰਨਾ, ਆਲੂ ਲਾਉਣਾ ਅੱਗੇ ਤੋਂ, ਪਰ ਕਣਕ ਝੋਨੇ ਨੂੰ ਸੁਪਰ ਸੀਡਰ ਨਾਲ ਬੀਜਣ ਵਾਸਤੇ ਕਮ ਸੇ ਕਮ ਪੰਦਰਾਂ ਸੌ ਦੋ ਹਜ਼ਾਰ ਰੁਪਏ ਦਾ ਖਰਚਾ ਪ੍ਰਤੀ ਏਕੜ ਦਾ ਹੈਗਾ। ਜੇ ਮਲਚਰ ਕਰਕੇ ਪਲਾਓ ਕਰਕੇ ਬੀਜਣਾ ਫਿਰ ਹਜ਼ਾਰ ਪੰਦਰਾਂ ਸੌ ਰੁਪਏ ਹੋਰ ਵੱਧਦਾ। ਕੁੱਲ ਖਰਚਾ ਤਿੰਨ ਹਜ਼ਾਰ ਦੇ ਆਸ-ਪਾਸ ਪ੍ਰਤੀ ਏਕੜ ਆਉਂਦਾ।
ਸਾਨੂੰ ਜੀ ਖੇਤੀਬਾੜੀ ਮਹਿਕਮੇ ਦਾ ਫੋਨ ਗਿਆ ਸੀਗਾ ਕਿ ਤੁਹਾਡਾ ਪਹਿਲਾਂ ਨਾਮ ਨਿਕਲਿਆ ਆ। ਅਸੀਂ ਚਾਰ ਸਾਲ ਤੋਂ ਲੱਗੇ ਹੋਏ ਹਾਂ, ਕਦੇ ਅੱਗ ਨਹੀਂ ਲਾਈ ਹੈਗੀ। ਗੱਠਾ ਬਣਵਾਉਂਦੇ ਹਾਂ, ਬਾਅਦ ਸੁਪਰ ਸੀਡਰ ਨਾਲ ਬੀਜਦੇ ਹਾਂ। ਅਤੇ ਕੋਈ ਉਹ 'ਚ ਆਪਣੇ ਗਾਂ ਬੱਚਿਆਂ ਦੇ ਭਵਿੱਖ ਬਾਰੇ ਸੋਚਣਾ ਗਾ, ਪ੍ਰਦੂਸ਼ਣ ਤੋਂ ਬਚਾਅ ਰਹਿੰਦਾ ਜੀ। ਇੱਦਾਂ ਕਰਕੇ ਹੁਣ ਪਹਿਲਾਂ ਅਸੀਂ ਲਾਏ ਸੀਗੇ ਬਾਈ ਕੁ ਕਿੱਲਿਆਂ ਦੇ ਗੱਠਾ ਬਣਾਈਆਂ ਸੀਗੀਆਂ, ਐਤਕੀ ਸੌ ਏਕੜ ਦੀਆਂ ਬਣਾਈਆਂ ਜੀ।